ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣਾ YouTube channel Gill Farm ਤੇ। ਅੱਜ ਜਿਵੇਂ ਤੁਹਾਨੂੰ ਆਪਾਂ ਵੀਡੀਓ ਕੱਲ੍ਹ ਪਾਈ ਸੀਗੀ ਵੀ ਆਪਣੀ ਗਾਂ ਸੂਈ ਆ, ਟਰਨਾਡੋ ਬੁੱਲ ਦੀ ਵੱਛੀ ਦਿੱਤੀ ਆ। ਸੋ ਅੱਜ ਆਪਾਂ ਆਹ ਲੈ ਕੇ ਆਏ ਆ ਚੀਜ਼ ਇੱਕ ENERDYNA। ਇਹ ਜੀ ਤਕਰੀਬਨ ਕੋਈ ਵੀ ਪਸ਼ੂ ਆਪਣਾ ਸੂੰਦਾ ਵਾ, ਚਾਹੇ ਮੱਝ ਹੋਵੇ ਚਾਹੇ ਗਾਂ, ਪਹਿਲਣ, ਦੂਜੀਆਂ, ਤੀਜੀਆਂ, ਜਿਹੜੇ ਵੀ ਸੂਏ ਸੂੰਦੀ, ਸੂਣ ਦੇ ਤੋਂ ਅੱਠ ਦਸ ਦਿਨਾਂ ਦੇ ਵਿੱਚ ਵਿੱਚ ਇਹ ਪਿਆਉਣੀ ਹੁੰਦੀ ਹੈ ਜੀ। ਠੀਕ ਹੈ ਜੀ, ENERDYNA ਵਾ। ਇਹਦੇ ਫਾਇਦੇ ਆਪਾਂ ਨੂੰ ਬਹੁਤ ਆ। ਸਭ ਤੋਂ ਪਹਿਲਾ ਫਾਇਦਾ ਤਾਂ ਇਹਦਾ ਇਹੀ ਆ ਵੀ ਜੇ ਆਪਣੇ ਬੱਚੇਦਾਨੀ ਵਿੱਚ ਕੋਈ ਰਹਿੰਦ ਖੂੰਹਦ ਰਹੀ ਹੋਵੇ, ਜਿਵੇਂ ਜੇਰ ਜਾਂ ਕੋਈ ਹੋਰ, ਸਾਰੀ ਜੀ ਇਹ ENERDYNA ਬੱਚੇਦਾਨੀ ਦੀ ਸਫਾਈ ਕਰ ਦਿੰਦੀ ਆ। ਠੀਕ ਆ ਜੀ। ਦੂਜਾ ਫਾਇਦਾ ਇਹਦਾ ਇਹ ਆ ਵੀ ਪਸ਼ੂ ਆਪਣਾ ਦੁੱਧ ਵੱਧ ਤੋਂ ਵੱਧ ਦਿੰਦਾ ਵਾ ਇਹਦੇ ਨਾਲ। ਠੀਕ ਆ ਜੀ। ਅਤੇ ਤੀਜਾ ਫਾਇਦਾ ਆਪਣਾ ਇਹ ਹੈ ਜੀ ਇਸਦਾ ਵੀ ਜਿਹੜੇ ਪਸ਼ੂ ਨੇ ਆਪਣਾ ਸੂਇਆ ਹੁੰਦਾ ਵਾ, ਉਸ ਤੋਂ ਬਾਅਦ ਉਸਨੇ ਦੁਬਾਰੇ ਫੇਰ ਬੋਲਣਾ ਹੁੰਦਾ। ਠੀਕ ਆ ਜੀ, ਹੀਟ ਕੱਢਣੀ ਹੁੰਦੀ ਆ, ਪ੍ਰਕਿਰਿਆ ਸ਼ੁਰੂ ਕਰਨੀ ਹੁੰਦੀ ਆ। ਜਿੰਨਾ ਚਿਰ ਆਪਣਾ ਪਸ਼ੂ ਨਵੇਂ ਦੁੱਧ ਦੁਬਾਰੇ ਸੂ ਕੇ ਨਹੀਂ ਹੁੰਦਾ, ਓਨਾ ਚਿਰ ਜੀ ਆਪਾਂ ਨੂੰ ਪਸ਼ੂ ਸੂਏ ਦਾ ਕੋਈ ਵੀ ਫਾਇਦਾ ਨਹੀਂ ਹੋਇਆ ਹੁੰਦਾ, ਕਿਉਂਕਿ ਜਿੰਨਾ ਚਿਰ ਆਪਣਾ ਪਸ਼ੂ ਨਵੇਂ ਦੁੱਧ ਹੀ ਨਹੀਂ ਹੋਇਆ ਤਾਂ ਆਪਣੀ ਅੱਗੇ ਪ੍ਰਕਿਰਿਆ ਸ਼ੁਰੂ ਨਹੀਂ ਹੋਈ ਹੁੰਦੀ। ਠੀਕ ਆ ਜੀ। ਸੋ ਇਹ ਉਸ ਨੂੰ ਬੱਚੇਦਾਨੀ ਨੂੰ ਪੂਰਾ ਬਿਲਕੁਲ ਤੰਦਰੁਸਤ ਰੱਖਦੀ ਆ, ਉਸਦਾ ਕੜ ਚਲਾਉਂਦੀ ਇੱਕ ਤਰ੍ਹਾਂ ਦਾ, ਸਫਾਈ ਬਿਲਕੁਲ ਅੰਦਰੋਂ ਸਾਫ਼ ਹੋ ਜਾਂਦਾ ਵਾ ਅਤੇ ਦੁੱਧ ਨੂੰ ਬਹੁਤ ਜ਼ਿਆਦਾ ਵਧਾਉਂਦੀ ਆ। ਠੀਕ ਆ ਜੀ। ਇਹ ਆਪਾਂ ਨੂੰ ਮਿਲਦੀ ਹੈ ਜੀ ਤਕਰੀਬਨ ਸਾਢੇ ਕੁ ਛੇ ਸੌ ਦਾ ਲੀਟਰ ਪੈਂਦਾ ਵਾ। ਅਤੇ ਦੇਣਾ ਇਸ ਨੂੰ ਕਿਵੇਂ ਆ, ਸੌ ਐਮ ਐਲ ਸੁਬਾਹ ਦੇਣਾ, ਸੌ ਐਮ ਐਲ ਸ਼ਾਮ ਨੂੰ, ਦੋ ਸੌ ਐਮ ਐਲ ਡੇਲੀ ਦੇਣਾ ਜੀ ਇਸ ਨੂੰ। ਠੀਕ ਆ ਜੀ। ਅਤੇ ਰਿਜ਼ਲਟ ਇਹਦਾ ਬਹੁਤ ਵਧੀਆ। ਅੱਗੇ ਵੀ ਆਪਾਂ ਟਰਾਈ ਕਰਦੇ ਹਾਂ, ਹਰ ਵਾਰ ਦਿੰਦੇ ਹਾਂ, ਹਰ ਪਸ਼ੂ ਨੂੰ ਦਿੰਦੇ ਹਾਂ ਸੂਣ ਤੋਂ ਬਾਅਦ। ਠੀਕ ਆ ਜੀ। ਪੰਜਾਂ ਦਿਨਾਂ ਦੇ ਵਿੱਚ ਵਿੱਚ ਇਹ ਖਤਮ ਕਰਨੀ ਹੁੰਦੀ ਆ। ਦੇਖੋ ਪੈਕਿੰਗ ਨਵੀਂ ਹੋਈ, ਅੱਜ ਹੀ ਲੈ ਕੇ ਆਂਦੀ, ਕੱਲ੍ਹ ਸੂਈ ਸੀ ਗਾਂ ਆਪਣੀ। ਸੋ ਆਹ ਜਿਹੜੀ ਕੁੱਪੀ ਲੱਗੀ ਇਹਦੇ ਉੱਪਰ ਹਰੀ ਜੀ, ਆਹ ਸੰਤਰੀ ਜੀ, ਇਹਦੇ ਵਿੱਚ ਹੀ ਸਾਰਾ ਇਹਦੇ ਵਿੱਚ ਇਹਨਾਂ ਦਾ ਉਹ ਲੱਗਾ ਹੋਇਆ, ਕਿੰਨੇ ਐਮ ਐਲ ਇਕੱਲਾ ਇਕੱਲਾ ਲਿਖਿਆ ਹੋਇਆ। ਇੱਕ ਮਿੰਟ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦਾ ਮੈਂ ਜੀ। ਹਾਂਜੀ, ਆ ਦੇਖੋ ਜੀ, ਆਪਾਂ ਖੋਲ੍ਹ ਲਈ ENERDYNA ਆਪਣੀ। ਇਹਦੇ ਵਿੱਚ ਨਾ ਸਾਰੇ ਨੰਬਰ ਲਿਖੇ ਹੋਏ ਆ ਜੀ, ਦੇਖੋ ਧਿਆਨ ਨਾਲ, ਪੰਜਾਹ, ਸੌ, ਡੇਢ ਸੌ, ਦੋ ਸੌ ਅਤੇ ਢਾਈ ਸੌ। ਠੀਕ ਆ ਜੀ। ਇਸ ਨੂੰ ਆਪਾਂ ਸੌ ਐਮ ਐਲ ਸੁਬਾਹ ਦੇਣਾ ਵਾ, ਇੱਥੇ ਸੌ ਐਮ ਐਲ ਦਾ ਨਿਸ਼ਾਨ ਆ ਜਗ੍ਹਾ 'ਤੇ। ਠੀਕ ਆ ਜੀ। ਸੌ ਐਮ ਐਲ ਆਪਾਂ ਇਸ ਨੂੰ ਸੁਬਾਹ ਦੇਣਾ ਅਤੇ ਸੌ ਹੀ ਆਪਾਂ ਇਸ ਨੂੰ ਸ਼ਾਮ ਨੂੰ ਦੇਣਾ ਵਾ। ਠੀਕ ਆ ਜੀ। ਇਹਨੂੰ ਢੇਰੀ ਕਰਕੇ ਚਾਹੇ ਸਿਰੰਜ ਨਾਲ, ਵੱਡੀ ਸਿਰੰਜ ਲੈ ਆਇਆ ਕਰੋ, ਆਪਣੇ ਕੋਲ ਤਾਂ ਵੱਡੀ ਸਿਰੰਜ ਰੱਖੀ ਹੋਈ ਆ ਪੰਜਾਹ ਐਮ ਐਲ ਦੀ, ਪੰਜਾਹ ਪੰਜਾਹ ਦੀਆਂ ਦੋ ਭਰ ਕੇ ਦੇ ਦੇਈਦੀਆਂ ਵਾ। ਅਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ ਜੀ ਇਹ, ਜ਼ਰੂਰ ਪਾਇਆ ਕਰੋ, ਕੋਈ ਦਿਆ ਕਰੋ ਪਸ਼ੂ ਨੂੰ। ਕੋਈ ਇਹ ਬਾਹਲਾ ਮਹਿੰਗਾ ਪ੍ਰੋਡਕਟ ਨਹੀਂ ਗਾ, ਫਾਇਦੇ ਇਸ ਦੇ ਬਹੁਤ ਆ। ਠੀਕ ਆ ਜੀ। ਜੇ ਆਪਣੇ ਬੱਚੇ ਦੇ ਅੰਦਰੋਂ ਸਫਾਈ ਹੀ ਨਾ ਚੰਗੀ ਤਰ੍ਹਾਂ ਹੋਊਗੀ ਤਾਂ ਪਸ਼ੂ ਨਾ ਦੁੱਧ ਤੁਰਦਾ ਵਾ, ਨਾ ਅੱਗੇ ਪਸ਼ੂ ਨੇ ਨਵੇਂ ਦੁੱਧ ਹੋਣ ਦੀ ਪ੍ਰਕਿਰਿਆ ਜਲਦੀ ਸ਼ੁਰੂ। ਕਈ ਹੁਣ ਪਸ਼ੂ ਸੂ ਪੈਂਦੇ, ਆਪਾਂ ਕਹਿ ਦਿੰਦੇ ਬਈ ਨਵੇਂ ਦੁੱਧ ਨਹੀਂ ਹੁੰਦਾ, ਨਵੇਂ ਦੁੱਧ ਨੂੰ ਚਾਰ ਪੰਜ ਮਹੀਨੇ ਹੋਏ ਹੋਏ ਹੋ ਜਾਂਦੇ ਸੂਇਆਂ ਨੂੰ, ਉਹ ਆਪਣਾ ਰਿਪੀਟ ਤਾਰਾਂ ਹੀ ਨਹੀਂ ਕਰਦਾ, ਹੀਟ ਵਿੱਚ ਹੀ ਨਹੀਂ ਆਉਂਦਾ ਆਉਂਦਾ ਪਸ਼ੂ। ਉਹਦਾ ਕਾਰਨ ਇਹੀ ਹੁੰਦਾ ਕਿ ਬੱਚੇ ਦੇ ਵਿੱਚ ਕੁਛ ਨਾ ਕੁਛ ਇਨਫੈਕਸ਼ਨ ਮਾੜੀ ਮੋਟੀ ਹੋਈ ਹੁੰਦੀ ਆ। ਫਿਰ ਆਪਾਂ ਨਵੇਂ ਸਿਰੋਂ ਪਾਊਡਰ ਪਾਉਂਦੇ ਹਾਂ, ਕਦੇ ਕੁਛ ਕਰਦੇ ਕੁਛ ਕਰਦੇ ਹਾਂ, ਬਟ ਉਹ ਮਸਲਾ ਹੱਲ ਨਹੀਂ ਹੁੰਦਾ, ਫਿਰ ਪਸ਼ੂ ਵੀ ਲੇਟ ਚਲਾ ਜਾਂਦਾ, ਉਹਦਾ ਸਾਰਾ ਹੀ ਸਰਕਲ ਟੁੱਟ ਜਾਂਦਾ। ਠੀਕ ਆ ਜੀ। ਸੋ ਇਹ ਇਹ ਜੇ ਦੇਵਾਂਗੇ ਆਪਾਂ ਤਾਂ ਇਸ ਦੇ ਨਾਲ ਕਿਸੇ ਪ੍ਰਕਾਰ ਦੀ ਵੀ ਕੋਈ ਸਮੱਸਿਆ ਨਹੀਂ ਆਵੇਗੀ। ਠੀਕ ਆ ਜੀ। ਇਹਦੇ ਪਿੱਛੇ ਸਾਰਾ ਕੁਝ ਲਿਖਿਆ ਹੋਇਆ। ENERDYNA company ਦੀ ਹੈਗੀ, ਵੈਟ ਮੈਨਕਾਈਂਡ, ਇਹੀ ਕੰਪਨੀ ਲਿਓ ਜੀ। ਠੀਕ ਆ ਜੀ। ਆਪਾਂ ਕੰਪਨੀ ਦੀ ਕੋਈ ਮਸ਼ਹੂਰੀ ਨਹੀਂ ਕਰ ਰਹੇ, ਬਸ ਆਪਾਂ ਜਿਹੜਾ ਪ੍ਰੋਡਕਟ ਆਪ ਯੂਜ਼ ਕੀਤਾ, ਆਪਾਂ ਉਸ ਪ੍ਰੋਡਕਟ ਬਾਰੇ ਆਪਾਂ ਤੁਹਾਨੂੰ ਦੱਸ ਰਹੇ ਹਾਂ। ਠੀਕ ਹੈ ਜੀ।
ਇਹਦੇ ਮਗਰ ਸਾਰਾ ਕੁਝ ਲਿਖਿਆ ਇਹਦੇ ਵਿੱਚ ਕੀ ਕੀ ਮਾਤਰਾ ਨੇ, ਧਿਆਨ ਨਾਲ ਤੁਸੀਂ ਪੜ੍ਹ ਵੀ ਸਕਦੇ ਆ ਜੀ, ਠੀਕ ਹੈ ਜੀ। ਤੇ ਰਿਜ਼ਲਟ ਇਹਦਾ ਬਹੁਤ ਵਧੀਆ ਵਾ, ਠੀਕ ਹੈ ਜੀ। ਆਪਾਂ ਨੂੰ ਉਹ ਦੇਣ ਤੋਂ ਪਹਿਲਾਂ ਚੰਗੀ ਤਰ੍ਹਾਂ ਹਿਲਾ ਲਿਆ ਕਰੋ। ਆਹ ਦੇਖੋ ਲਿਖਿਆ ਹੋਇਆ ਵਾ ਕੈਟਲ ਯੂਜ਼ ਦੋ ਸੌ ਐਮ ਐਲ ਡੇਲੀ ਪੰਜ ਦਿਨ, ਪੰਜਾਂ ਦਿਨਾਂ ਦੇ ਵਿੱਚ ਵਿੱਚ ਇਹ ਖਤਮ ਕਰਨੀ ਹੁੰਦੀ ਹੈ, ਠੀਕ ਹੈ ਜੀ। ਦੇਣ ਤੋਂ ਪਹਿਲਾਂ ਚੰਗੀ ਤਰ੍ਹਾਂ ਜ਼ਰੂਰ ਹਿਲਾ ਲਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਸ਼ੇਕ ਕਰ ਲਿਆ ਕਰੋ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਹਾਂਜੀ, ਇੱਕ ਗੱਲ ਹੋਰ ਤੁਸੀਂ ਦੇਖ ਲਓ, ਹੁਣ ਦਵਾਈ ਦੇਣੀ ਕਿਸ ਤਰ੍ਹਾਂ, ਸਿਰਿੰਜ ਭਰ ਲੈਣੀ ਆਪਾਂ। ਜਦੋਂ ਆਪਾਂ ਦਵਾਈ ਦੇਣੀ ਹੈ, ਇੱਕ ਚੀਜ਼ ਦਾ ਬਹੁਤ ਖਾਸ ਧਿਆਨ ਰੱਖਣਾ ਵਾ। ਜਦੋਂ ਪਸ਼ੂ ਨੂੰ ਦਵਾਈ ਦੇਣੀ, ਤੁਸੀਂ ਵੀਡੀਓ 'ਚ ਦੇਖ ਵੀ ਸਕਦੇ ਆ, ਪਸ਼ੂ ਦੇ ਸੱਜੇ ਪਾਸੇ ਹੋ ਕੇ ਉਸ ਦੇ ਉੱਪਰ ਦੇ ਹੱਥ ਪਾ ਕੇ, ਖੱਬੇ ਪਾਸੇ ਦੀ ਹੱਥ ਪਾ ਕੇ, ਜਿੱਥੇ ਪਸ਼ੂ ਦੰਦ ਖਤਮ ਹੁੰਦੇ ਆ, ਉਦੋਂ ਬਾਅਦ ਪਸ਼ੂ ਦੇ ਤਿੰਨ ਤੋਂ ਚਾਰ ਇੰਚ ਦਾ ਸੰਨ ਹੁੰਦਾ, ਉਸ ਜਗ੍ਹਾ ਵਿੱਚ ਦੰਦ ਨਹੀਂ ਹੁੰਦੇ ਪਸ਼ੂ ਦੇ, ਉਹਦੇ ਵਿੱਚ ਆਪਾਂ ਅੰਗੂਠਾ ਫਸਾਉਣਾ ਖੱਬੇ ਹੱਥ ਦਾ ਤੇ ਪਸ਼ੂ ਨੇ ਮੂੰਹ ਆਪਣਾ ਖੋਲ੍ਹ ਲੈਣਾ, ਠੀਕ ਹੈ ਜੀ। ਤੇ ਸੱਜੇ ਹੱਥ ਨਾਲ ਆਪਾਂ ਸਿਰੰਜ ਪਾ ਕੇ ਦਵਾਈ ਦੇ ਦੇਣੀ ਹੈ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਤੇ ਉਸ ਜਗ੍ਹਾ ਜਿਹੜੀ ਤਿੰਨ ਚਾਰ ਇੰਚ ਦੀ ਜਗ੍ਹਾ ਖਾਲੀ, ਉਸ ਤੋਂ ਪਿੱਛੇ ਹਰ ਇੱਕ ਪਸ਼ੂ ਦੇ ਦੋ ਜੜ੍ਹਾਂ ਹੁੰਦੀਆਂ, ਦੋ ਤੋਂ ਤਿੰਨ ਵੱਡੀਆਂ ਵੱਡੀਆਂ, ਉੱਥੇ ਪਿੱਛੇ ਹੱਥ ਨਾ ਜਾਣ ਦਿਓ, ਕਿਉਂਕਿ ਜੇ ਉੱਥੇ ਉਂਗਲ ਚਲੀ ਗਈ ਤਾਂ ਉੱਥੇ ਤੁਹਾਡੀ ਉਂਗਲ ਖਤਮ ਆ ਤਕਰੀਬਨ, ਠੀਕ ਹੈ ਜੀ। ਸੋ ਇਸ ਗੱਲ ਦਾ ਧਿਆਨ ਰੱਖਣਾ ਦਵਾਈ ਦੇਣ ਮੌਕੇ, ਠੀਕ ਹੈ ਜੀ। ਵੀਡੀਓ।